ਤੇ ਆਪਣੇ ਬਲੌਗ ਬਹੁਤ ਲੇਟ ਹੋ ਗਏ, ਉਹਦੇ ਦੋ ਕਾਰਨ ਨੇ। ਵੱਟਾਂ ਪਾਉਣ ਲੱਗਦੇ ਫਿਰ ਮੀਂਹ ਆ ਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਬਲੌਗ ਤੇ ਤੁਹਾਡਾ ਸਵਾਗਤ। ਆਪਣੇ ਬਲੌਗ ਬਹੁਤ ਲੇਟ ਹੋ ਗਏ, ਉਹਦੇ ਦੋ ਕਾਰਨ ਨੇ। ਤੇ ਇੱਕ ਮੈਂ ਸੋਚਿਆ ਸੀਗਾ ਚੱਲ ਆਈਫੋਨ 'ਚ ਬਲੌਗ ਬਣਾਵਾਂਗੇ, ਉਹ ਆਪਾਂ ਤੋਂ ਹੁਣ ਆਈਫੋਨ ਲੈ ਨਹੀਂ ਹੋਇਆ। ਤੇ ਐਤਕੀ ਕਣਕ ਦਾ ਰੇਟ ਬਹੁਤ ਵਧੀਆ ਸੀਗਾ, ਡੈਡੀ ਕਹਿੰਦਾ ਸੀਗਾ ਕਿ ਕਣਕ 'ਚ ਤੈਨੂੰ ਆਈਫੋਨ ਲੈ ਕੇ ਦਊਂਗਾ, ਪਰ ਰੇਟ ਤਾਂ ਵੱਧ ਗਿਆ ਕਣਕ ਦਾ, ਇੱਧਰੋਂ ਠੇਕੇ ਵਾਲੇ ਨੇ ਠੇਕਾ ਵੀ ਚੱਕਤਾ। ਹੁਣ ਕੀ ਕਰੀਏ, ਆਪਣਾ ਕਿੱਤਾ ਠੇਕੇ 'ਤੇ ਲੈ ਕੇ ਹੀ ਕੰਮ ਸਰਦਾ, ਕਿਉਂਕਿ ਜ਼ਮੀਨ ਆਪਣੀ ਕੋਲ ਥੋੜ੍ਹੀ ਆ, ਇਸ ਕਰਕੇ। ਅਤੇ ਠੇਕਿਆਂ ਨੂੰ ਤਾਂ ਠੇਕਾ ਦੇਣਾ ਹੀ ਸੀਗਾ। ਅਤੇ ਡੈਡੀ ਕਹਿੰਦਾ ਚੱਲ ਕੋਈ ਨਹੀਂ, ਠੇਕੇ ਵਾਲੇ ਨੂੰ ਠੇਕਾ ਦੇ ਦਿੰਦੇ ਹਾਂ, ਅਤੇ ਦੋ ਬੱਕਰੀਆਂ ਨੇ ਆਪਣੇ, ਉਹ ਤੈਨੂੰ ਵੇਚ ਕੇ ਆਪਾਂ ਤੈਨੂੰ ਆਈਫੋਨ ਦਵਾ ਦੂੰਗਾ। ਪਰ ਆਪਣੀਆਂ ਬੱਕਰੀਆਂ ਵੀ ਮਰ ਗਈਆਂ, ਆਪਣਾ ਆਈਫੋਨ ਫੇਰ ਰਹਿ ਗਿਆ। ਅਤੇ ਦੇਖਦਾ ਹੁਣ ਡੈਡੀ ਕਹਿੰਦਾ ਸੀਗਾ ਚੱਲ ਜੀਰੀ 'ਚ ਲੈ ਦੂੰਗਾ, ਬਾਹਲਾ ਆਪਾਂ ਧੱਕਾ ਨਹੀਂ ਕਰਨਾ, ਜੇ ਵਧੀਆ ਹੋਈ ਫਸਲ ਫੇਰ ਤਾਂ ਡੈਡੀ ਨੇ ਲੈ ਲੈਣਾ, ਨਹੀਂ ਆਪਾਂ ਸਾਰਾਂਗੇ, ਆਪਾਂ ਨੂੰ ਐਡੀ ਕੋਈ ਕਾਹਲੀ ਨਹੀਂ ਹੈਗੀ। ਅਤੇ ਇੱਕ ਆਪਣਾ ਹੋਰ ਕਾਰਨ ਆ, ਜਿਹੜਾ ਆਪਣਾ ਆਲੂ ਫੁੱਟਿਆ ਸੀਗਾ, ਇਹਦਾ ਵੀ ਬਹੁਤ ਬੜਾ ਕਾਰਨ ਆ, ਤਾਂ ਵੀ ਨਹੀਂ ਮੈਂ ਬਣਾਇਆ ਬਲੌਗ, ਦਿਲ ਜਿਹਾ ਨਹੀਂ ਕਰਦਾ ਹੈਗਾ। ਇਸ ਕਰਕੇ ਚੱਲ ਦੇਖਦੇ ਹਾਂ, ਇੱਕ ਦੋ ਦਿਨਾਂ ਨੂੰ ਆ ਜਾਊਗਾ ਮਿਸਤਰੀ, ਫਿਰ ਆਪਾਂ ਆਲੂ ਬਣਾ ਕੇ ਦੋ ਤਿੰਨ ਦਿਨ ਇਹਨੂੰ ਸੁੱਕਣ ਨੂੰ ਲੱਗਣਗੇ, ਫਿਰ ਆਪਾਂ ਰੌਣੀ ਨੂੰ ਵੀ ਪਾਣੀ ਛੱਡਣਾ, ਕਿਉਂਕਿ ਰੌਣੀ ਕਰਕੇ ਤਾਂ ਲੋਕਾਂ ਨੇ ਵਾਹ ਵੀ ਦਿੱਤਾ, ਇੱਧਰ ਰੌਣੀ ਵੀ ਨਹੀਂ ਕਰੀ ਹੈਗੀ ਆਪਣੇ। ਚਲੋ ਕੋਈ ਨਹੀਂ, ਰੌਣੀ ਤਾਂ ਚੱਲ ਹੋ ਜੂਗੀ ਛੇਤੀ ਛੇਤੀ, ਆਪਾਂ ਆਲੂ ਠੀਕ ਕਰਾਈਏ, ਉਸ ਤੋਂ ਬਾਅਦ ਰੌਣੀ ਕਰਕੇ ਆਪਾਂ ਵਾਹਾਂਗੇ। ਇਸ ਕਰਕੇ ਬਲੌਗ ਨਹੀਂ ਬਣਾ ਹੋਇਆ। ਹੁਣ ਕੰਟੀਨਿਊ ਰੋਜ਼ ਕਰਿਆ ਕਰਾਂਗੇ ਜਿੰਨਾ ਕੁ ਬਣਦਾ ਬਲੌਗ। ਲਓ ਵੀ ਮਿੱਤਰੋ, ਆਪਣਾ ਮਿਸਤਰੀ ਆ ਗਿਆ ਸੀਗਾ, ਬਸ ਦੋ ਤਿੰਨ ਦਿਨ ਹੋ ਗਏ, ਉਹਨੇ ਕਰਤਾ ਲੋਟ, ਤੁਹਾਨੂੰ ਦਿਖਾਉਂਦੇ ਆ। ਲਓ ਵੀ ਆਹ ਲੋਟ ਕਰਤਾ ਤੇ ਰਿਓ ਵੀ ਕਢਾਤਾ ਭਈਆਂ ਤੋਂ, ਤੇ ਬਸ ਇੱਕ ਦੋ ਦਿਨਾਂ 'ਚ ਆਪਾਂ ਰੌਣੀ ਕਰ ਦੇਣੀ ਆ। ਲਓ ਵੀ ਮਿੱਤਰੋ, ਰੌਣੀ ਆਪਾਂ ਕਰਤੀ ਸੀਗੀ ਤੇ ਮਤਲਾ ਤੇ ਵਾਹ ਵੀ ਦਿੱਤਾ ਸੀਗਾ, ਤੇ ਕੱਲ੍ਹ ਆਪਾਂ ਪਨੀਰੀ ਵਾਲਾ ਵਾਹਤਾ ਸੀਗਾ। ਤੇ ਪਹਿਲਾਂ ਤਾਂ ਹਲਾਂ ਨਾਲ ਵਾਹਿਆ ਦੋ ਤਿੰਨ ਗੇਰੀ, ਤੇ ਫਿਰ ਰੂਟਾਵੀਟਰ ਫੇਰਤਾ, ਤੇ ਉਸ ਤੋਂ ਬਾਅਦ ਵੱਟਾਂ ਪਾਉਣ ਲੱਗਦੇ ਫਿਰ ਮੀਂਹ ਆ ਗਿਆ। ਇਸ ਕਰਕੇ ਆਪਾਂ ਅੱਜ ਵੱਟਾਂ ਪਾਈਆਂ ਨੇ ਕਹੀ ਨਾਲ, ਤੇ ਅੱਜ ਬੀਜਾਂਗੇ ਪਨੀਰੀ। ਲਓ ਵੀ ਮਿੱਤਰੋ, ਆਪਣਾ ਕਿਆਰਾ ਭਰ ਗਿਆ ਜਿਹਦੇ 'ਚ ਪਨੀਰੀ ਬੀਜਣੀ ਆ, ਤੇ ਡੈਡੀ ਝੋਲੀ 'ਚ ਪਨੀਰੀ ਪਾਉਣ ਲੱਗਿਆ ਆ, ਤੇ ਉਸ ਤੋਂ ਬਾਅਦ ਛਿੱਟਾ ਦਊਗਾ।
ਜਿਵੇਂ ਆਪਾਂ ਰਿਓ ਪਾਉਂਦੇ ਹੁੰਦੇ ਉਵੇਂ ਛਿੱਟਾ ਦੇਣਾ। ਅਤੇ ਗੁਰਪ੍ਰੀਤ ਦਾ ਚਾਚਾ ਛਿੱਟਾ ਦੇਣ ਲੱਗਿਆ ਆ ਇੱਕ ਸਾਈਡ 'ਤੇ, ਇੱਕ ਸਾਈਡ 'ਤੇ ਡੈਡੀ ਛਿੱਟਾ ਦੋ ਪਨੀਰੀ ਦਾ।
ਮੈਂ ਦਿੰਦਾ। ਹਾਂ ਹਾਂ।
ਵਾਹ।
ਉਹ ਹੈ।
ਵੀ ਮਿੱਤਰੋ, ਜਿਹੜੀ ਆਪਾਂ ਠੇਕੇ 'ਤੇ ਜ਼ਮੀਨ ਲਈ ਹੋਈ ਸੀਗੀ ਤੇ ਉਹ 'ਤੇ ਲੇਜ਼ਰ ਕਰਾਉਣ ਲੱਗੇ ਹੋਏ ਆ। ਲਓ ਜੀ, ਤੇ ਅੱਜ ਆਪਾਂ ਕੱਦੂ ਕਰਨਾ, ਪਾਣੀ ਛੱਡਤਾ, ਦੇਖਦੇ ਆ ਕਿੰਨਾ ਕੁ ਕਿਆਰਾ ਆਪਣਾ ਭਰਦਾ। ਆਪਾਂ ਕਿੱਲੇ ਦੇ ਦੋ ਕਿਆਰੇ ਬਣਾ ਲਏ ਤੇ ਦੇਖਦੇ ਹਾਂ ਜੇ ਤਾਂ ਇੱਕ ਭਰ ਗਿਆ ਇੱਕ, ਨਹੀਂ ਤਾਂ ਆਪਾਂ ਦੋ ਦਾ ਕੱਦੂ ਕਰਾਂਗੇ। ਲਓ ਜੀ, ਆਪਣਾ ਇੱਕ ਕਿਆਰਾ ਭਰ ਗਿਆ, ਦੂਜਾ ਨਹੀਂ ਭਰਿਆ ਹੈਗਾ। ਚੱਲ ਆਪਾਂ ਹੁਣ ਇਹਦਾ ਪਹਿਲਾਂ ਕਰ ਦਈਏ ਕੱਦੂ। ਲਓ ਜੀ, ਕੱਦੂ ਕਰ ਲਿਆ ਸੀਗਾ ਤੇ ਹੁਣ ਲਾਉਣੇ ਆ ਵੱਟਾਂ ਨੂੰ ਮਿੱਟੀ। ਲਓ ਵੀ ਮਿੱਤਰੋ, ਲਾਤੀਆਂ ਵੱਟਾਂ, ਪੋਚਤੀਆਂ ਪੂਰੀਆਂ। ਤੇ ਲਓ ਵੀ ਮਿੱਤਰੋ, ਜਿਹੜਾ ਆਪਾਂ ਕੱਦੂ ਕਰਿਆ ਸੀਗਾ ਕੱਲ੍ਹ ਤੇ ਉਹ 'ਚ ਚੌਲ ਲੱਗ ਗਏ ਤੇ ਇੱਕ ਕਿਆਰਾ ਉਹ ਪਰੇ ਕਰਤਾ ਸੀਗਾ ਕੱਦੂ ਦਾ, ਤੇ ਹੁਣ ਲਾਵਾਂਗੇ ਮਿੱਟੀ। ਲਓ ਵੀ ਮਿੱਤਰੋ, ਲਾਤੀ ਮਿੱਟੀ ਤੇ ਆਪਣਾ ਕਿੱਲਾ ਹੋ ਗਿਆ ਹੁਣ ਇਹ ਕੱਦੂ ਦਾ। ਅੱਧਾ ਕਿੱਲਾ ਲੱਗ ਗਿਆ ਸੀਗਾ ਅੱਜ ਤੇ ਅੱਧਾ ਕਿੱਲਾ ਕੱਦੂ ਅੱਜ ਕਰਤਾ ਸੀਗਾ। ਤੇ ਗਰਮੀ ਬਹੁਤ ਆ, ਬਾਹਲੀ ਜ਼ਿਆਦੇ। ਲਓ ਵੀ ਮਿੱਤਰੋ, ਅੱਜ ਮੀਂਹ ਪੈ ਗਿਆ। ਅੱਜ ਵੱਢਣਾ ਸੀ ਬਰਸੀਮ ਹੱਥੀਂ, ਕਿਉਂਕਿ ਅੱਗੇ ਆਪਾਂ ਕਿਰਪਾਨ ਨਾਲ ਵਢਾਉਂਦੇ ਹੁੰਦੇ ਆ ਤੇ ਕਿਰਪਾਨ ਲੰਘਣੀ ਨਹੀਂ ਹੈਗੀ, ਆਲੇ ਦੁਆਲੇ ਕੱਦੂ ਕਰਤਾ। ਤੇ ਕੋਈ ਗੱਲ ਤਾਂ ਵਧੀਆ ਹੋਈ, ਮੀਂਹ ਪੈ ਗਿਆ, ਆਪਣਾ ਕੱਦੂ ਹੋ ਗਿਆ। ਤੇ ਕੱਦੂ ਹੋਏ ਤੋਂ ਬਾਅਦ ਮੈਂ ਵੱਟਾਂ ਨੂੰ ਮਿੱਟੀ ਲਵਾਉਣ ਆ ਗਿਆ। ਤੇ ਹੁਣ ਧੁੱਪ ਨਿਕਲੀ ਬਹੁਤ ਕੈੜੀ, ਹੁਣ ਦੋ ਵਜੇ ਹੋਏ ਨੇ, ਪੂਰੀ ਐਨ ਧੁੱਪ ਆ ਤੇ ਥੋੜ੍ਹੀ ਰਹਿ ਗਈ ਬਸ ਮਿੱਟੀ, ਹੁਣ ਲਾਉਣੀ ਤਾਂ ਪੈਣੀ ਆ, ਫਿਰ ਸ਼ਾਮ ਨੂੰ ਗੁਰਦੁਆਰੇ ਜਾਣਾ ਹੁੰਦਾ ਡੇਲੀ। ਲਓ ਵੀ ਮਿੱਤਰੋ, ਦੋ ਕਿਆਰੇ ਆਪਣੇ ਆਹ ਲੱਗ ਗਏ ਜੀਰੀ ਦੇ, ਦੋ ਆਹ ਸੀ, ਇੱਕ ਆਹ ਸੀ ਜਿਹਨੂੰ ਲਾਉਣ ਲੱਗੇ ਨੇ, ਇੱਕ ਉਹ ਰਹਿ ਗਿਆ। ਆਪਣੇ ਘੱਟੋ ਘੱਟ ਇੱਕ ਵਿੱਘਾ ਘੱਟ ਤਿੰਨ ਕਿੱਲੇ ਲੱਗ ਗਏ ਤੇ ਬਾਕੀ 'ਚ ਆਹ ਪਨੀਰੀ ਲਾਉਣੀ ਆ ਹਰੇ ਵਾਲੇ 'ਚ, ਬਰਸੀਮ ਵਾਲੇ 'ਚ। ਤੇ ਬਰਸੀਮ ਵਾਲਾ ਵੀ ਆਪਾਂ ਥੋੜ੍ਹਾ ਕਿਆਰਾ ਵੱਢਤਾ, ਦੇਖਦੇ ਹਾਂ ਕਿੰਨਾ ਕੁ ਵੱਢਤਾ ਜਾ ਕੇ।
ਲਓ ਜੀ, ਇੰਨਾ ਕੁ ਕਿਆਰਾ ਵੱਢਤਾ ਸੁੱਕਾ ਸੁੱਕਾ ਜਿਹਾ, ਜੇ ਹੋ ਸਕਿਆ ਥੋੜ੍ਹਾ ਜਿਹਾ ਕੱਢ ਦਾਂਗੇ, ਕਿਉਂਕਿ ਮੀਂਹ ਬਹੁਤ ਦੱਸਿਆ ਇੱਥੇ। ਤੇ ਆਲੇ ਦੁਆਲੇ ਤਾਂ ਸਾਰਿਆਂ ਨੇ ਕੱਢਤਾ ਬਰਸੀਮ, ਬਸ ਇੱਧਰੋਂ ਤਾਂ ਦੋ ਕੁ ਜਾਣਿਆਂ ਦਾ ਰਹਿੰਦਾ। ਦੇਖਦੇ ਆ ਕੀ ਬਣਦਾ ਹਜੇ, ਜਦ ਥਾਈਂ ਧੁੱਪ ਲੱਗ ਜੂ, ਮਾੜੀ ਮਾੜੀ ਧੁੱਪ ਹੈਗੀ ਆ। ਤੇ ਨਾਲੇ ਹੁਣ ਡਾਲ ਲਾਉਂਦੇ ਆ ਮਾੜੇ ਮੋਟੇ ਜਿਹੜੇ ਜੀਰੀ ਦੇ ਮਰੇ ਹੋਣਗੇ ਆਹ ਖੂੰਜਿਆਂ ਤੇ, ਜੇ ਮਾੜਾ ਮੋਟੇ ਖੂੰਜਿਆਂ ਤੇ। ਹੁਣ ਚੱਕਾਂਗੇ ਪਨੀਰੀ, ਆਲੇ ਦੁਆਲੇ ਖੂੰਜਿਆਂ 'ਚ ਗੇੜਾ ਕੱਢਾਂਗੇ, ਜਿੱਥੇ ਇੱਥੇ ਡਾਲ ਲੱਗਣ ਵਾਲਾ ਪੌਦੇ ਉੱਥੇ ਲਾ ਦੇਣਾ। ਲਓ ਜੀ, ਆਪਣਾ ਕੱਲ੍ਹ ਦਾ ਪਾਣੀ ਛੱਡਿਆ ਸੂਏ ਦਾ, ਦੋ ਦਿਨ ਵਾਰੀ ਆ ਤੇ ਹੁਣ ਗੇੜਾ ਲਾਉਂਦੇ ਹਾਂ ਅਸੀਂ ਤਿੰਨ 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 ਚਾਰ ਘੰਟੇ ਬਾਅਦ ਸੂਏ ਦੇ ਖਾਲ 'ਤੇ, ਕਿਉਂਕਿ ਪਾਣੀ ਛੱਡ ਲੈਂਦੇ ਆ ਸੂਏ ਦਾ ਲੋਕ। ਤੇ ਗੇੜਾ ਲਾਉਣ ਆਇਆ ਹੋਇਆ ਮੈਂ। ਲਓ ਵੀ ਮਿੱਤਰੋ, ਆਪਣਾ ਇੱਕ ਕਿਆਰਾ ਸੁੱਕਾ ਉਹ ਆਪਾਂ ਬਰਸੀਮ ਦਾ ਕੱਢ ਲੈਣਾ ਅੱਜ, ਤੇ ਉਹ ਢੇਰ ਲਾਉਣ ਲੱਗੇ ਹੋਏ ਆ। ਲਓ ਮਿੱਤਰੋ, ਨਾਲ ਨਾਲ ਕੱਦੂ ਕਰੀ ਜਾਂਦੇ, ਨਾਲ ਨਾਲ ਆਪਾਂ ਮੱਕੀ ਵੱਢੀ ਜਾਂਦੇ ਹਾਂ, ਕਿਰਪਾਨ ਚੱਲਦੀ ਆ। ਲਓ ਵੀ ਮਿੱਤਰੋ, ਜਿਹੜੀ ਆਪਾਂ ਮੱਕੀ ਵੱਢੀ ਸੀਗੀ ਮੰਡੀ ਨਾਭੇ 'ਚ ਲੈ ਕੇ ਆ ਗਏ ਦੋ ਟਰਾਲੀਆਂ। ਵੀ ਮਿੱਤਰੋ, ਆਪਾਂ ਟਰਾਲੀਆਂ ਦੋ ਬੈਕ ਕਰਕੇ ਲਾਤੀਆਂ ਤੇ ਇੱਕ ਨੂੰ ਪੱਖਾ ਲੱਗ ਗਿਆ ਉਹਦੇ, ਤੇ ਇੱਕ ਟਰਾਲੀ ਉਹ ਪਰੇ ਖੜੀ ਆ, ਉਹਨੂੰ ਵੀ ਬਸ ਲੱਗਣ ਵਾਲੇ ਆ ਪੱਖਾ।